ਕਿ ਕੇਂਦਰ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਿਆ। ਹਾਲੇ ਕੱਲ ਇੱਕ ਮੀਟਿੰਗ, ਪਹਿਲੀ ਮੀਟਿੰਗ ਹੋਣੀ ਆ, ਪਰ ਉਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕਿਸਾਨਾਂ ਦੀ ਜਿਹੜੀ ਆ ਮੀਟਿੰਗਾਂ ਹੋ ਰਹੀ ਆ ਏਕਤਾ ਮਤੇ ਨੂੰ ਲੈ ਕੇ। ਤਾਂ ਕਿਸਾਨ ਇੱਥੇ ਡਟੇ ਹੋਏ ਨੇ, ਲਗਾਤਾਰ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਜਿਹੜੇ ਨੇ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਬਾਈ ਜੀ, ਕੀ ਨਾਮ ਆ, ਕਿੱਥੋਂ ਆਏ ਹੋ?
ਨਾਮ ਹੈਗਾ ਜੀ ਜਗਤਾਰ ਸਿੰਘ। ਆਪਾਂ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਤੋਂ ਹਰਚੋਵਾਲ ਨਗਰ ਤੋਂ ਆਏ ਹਾਂ।
ਇੱਕ ਸਾਲ ਪੂਰਾ ਹੋ ਚੁੱਕਿਆ, ਕੀ ਦੇਖਿਆ ਤੁਸੀਂ ਅੰਦੋਲਨ ਦੇ ਵਿੱਚ ਇੱਕ ਸਾਲ ਦੇ ਵਿੱਚ? ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਸੇ ਥਾਂ ਦੇ ਉੱਤੇ ਅਸੀਂ ਵੀ ਮੌਜੂਦ ਸੀ, ਹੰਝੂ ਗੈਸ ਦੇ ਗੋਲੇ ਵੀ ਚੱਲ ਰਹੇ ਸੀ, ਖੜਾ ਨਹੀਂ ਸੀ ਜਾ ਰਿਹਾ। ਅੱਜ ਸਾਲ ਹੋ ਗਿਆ, ਉਮੀਦਾਂ ਨਹੀਂ ਸੀ ਕਿ ਇਹ ਅੰਦੋਲਨ ਸਾਲ ਚੱਲੂਗਾ, ਇਹ ਉਮੀਦਾਂ ਸੀ ਕਿ ਸ਼ਾਇਦ ਪਹਿਲਾਂ ਹੀ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਹੋ ਜਾਣਗੀਆਂ, ਪਰ ਫਿਰ ਵੀ ਸਾਲ ਤੋਂ ਇਸੇ ਤਰੀਕੇ ਨਾਲ ਬੈਠੇ ਹਾਂ।
ਵੇਖੋ ਜੀ, ਆਪਾਂ ਤੇਰਾਂ ਫਰਵਰੀ ਨੂੰ ਇੱਥੇ ਪਹੁੰਚੇ ਸੀਗੇ, ਤਕਰੀਬਨ ਸਾਲ ਹੋ ਚੁੱਕਾ ਹੈ। ਪਰ ਸਾਲ ਦੇ ਵਿੱਚ ਜੋ ਗਵਰਨਮੈਂਟ ਦਾ ਰਵੱਈਆ, ਮੰਗਾਂ ਤਾਂ ਇਹਨਾਂ ਨੂੰ ਮੰਨਣੀਆਂ ਪੈਣੀਆਂ, ਪਰ ਆਪਣੇ ਦੇਸ਼ ਦੇ ਵਿੱਚ ਜਿੰਨਾ ਤਸ਼ੱਦਦ ਹੋਇਆ ਆਪਣੇ ਹੀ ਲੋਕਾਂ ਦੇ ਉੱਤੇ, ਉਹ ਸਭ ਪੂਰਾ ਦੇਸ਼ ਜਾਣਦਾ ਹੈ। ਪਰ ਇੱਥੇ ਕਿਸਾਨਾਂ ਵੱਲੋਂ ਜੋ ਬੈਠ ਕੇ ਇਹ ਧਰਨਾ ਲਗਾਇਆ ਜਾ ਰਿਹਾ ਹੈ, ਇਹ ਦੇਸ਼ ਨੂੰ ਗੁਲਾਮ ਹੋਣ ਤੋਂ ਬਚਾਉਣ ਵਾਸਤੇ ਬਜਾਇਆ ਲਗਾਇਆ ਜਾ ਰਿਹਾ ਹੈ। ਪੂਰਾ ਭਾਰਤ ਦੇਸ਼ ਕਾਰਪੋਰੇਟ ਦੇ ਗੁਲਾਮ ਹੈ। ਭਾਰਤ ਦੇਸ਼ ਦੇ ਵਿੱਚ ਬੈਠੇ ਹੋਏ ਜਿਹੜੇ ਪ੍ਰਧਾਨ ਮੰਤਰੀ ਆ, ਆਲਾ ਦਰਜੇ ਦੇ ਜੋ ਅਹੁਦੇ ਤੇ ਬਿਰਾਜਮਾਨ ਨੇ, ਉਹਨਾਂ ਵੱਲੋਂ ਕੋਈ ਚੀਜ਼ ਵੀ ਉਹਨਾਂ ਦੇ ਅੰਡਰ ਨਹੀਂ ਹੈ। ਦੁਨੀਆ ਨੂੰ ਭੁਲੇਖਾ ਪਾਇਆ ਜਾ ਰਿਹਾ ਹੈ। ਕਾਰਪੋਰੇਟ ਦੇ ਅੰਦਰ ਦੇਸ਼ ਗੁਲਾਮ ਹੈ। ਉਸ ਗੁਲਾਮੀ ਤੋਂ ਬਚਾਉਣ ਵਾਸਤੇ ਕਿਸਾਨੀ ਨੂੰ ਬਚਾਇਆ ਜਾਏਗਾ। ਕਿਸਾਨੀ ਜਿਹੜੀ ਹੈ ਭਾਰਤ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜਿੰਨਾ ਚਿਰ ਕਿਸਾਨੀ ਨਾ ਬਚਾਈ, ਇਹ ਦੇਸ਼ ਬੁਰੀ ਤਰ੍ਹਾਂ ਨਾਸਤੋ ਨਬੂਦ ਹੋ ਜਾਏਗਾ, ਗੁਲਾਮ ਹੋ ਜਾਏਗਾ। ਇਸ ਕਰਕੇ ਸਾਡਾ ਤਾਂ ਇਹ ਸੰਦੇਸ਼ ਹੈ ਕਿ ਜਿਹੜੇ ਹਾਕਮ ਬੈਠੇ ਨੇ ਉਹ ਖੁਦ ਹੀ ਗੁਲਾਮ ਨੇ। ਇਸ ਕਰਕੇ ਜੋ ਕਿਸਾਨ ਬੈਠੇ ਨੇ ਇੱਥੇ, ਇਹ ਭਾਰਤ ਦੇਸ਼ ਦੀ ਗੁਲਾਮੀ ਤੋਂ ਬਚਾਉਣ ਵਾਸਤੇ ਬੈਠੇ ਨੇ। ਅੱਜ ਜੇ ਕਿਸਾਨ ਜੋ ਇੱਥੇ ਗੱਲ ਕਰਦੇ ਨੇ, ਇਹਨਾਂ ਦੇ ਨਾਲ ਜਿਹੜੀ ਗੱਲਬਾਤ ਨਹੀਂ ਕਰਦੇ, ਜਿਹੜੀ ਕੱਲ੍ਹ ਹੋਣ ਵਾਲੀ ਆਸ ਦੱਸਦੇ ਨੇ, ਉਸ ਤੋਂ ਵੀ ਇਹ ਭੱਜ ਚੁੱਕੇ ਨੇ। ਇਸ ਕਰਕੇ ਸਾਡੀ
ਕੱਲ ਇੱਕ ਪਾਸੇ ਤਾਂ ਮੀਟਿੰਗ ਰੱਖੀ ਗਈ ਆ, ਪਰ ਦੂਜੇ ਪਾਸੇ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਜਿਹੜੇ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਬੇਟੇ ਦਾ ਵਿਆਹ, ਤਾਂ ਕੀ ਮੀਟਿੰਗ ਜਿਹੜੀ ਰੱਖੀ ਸੀ ਕੋਈ ਸੋਚ ਸਮਝ ਕੇ ਰੱਖੀ? ਕਿਉਂਕਿ ਖੇਤੀ ਦੇ ਨਾਲ ਸੰਬੰਧਿਤ ਮੰਗਾਂ ਨੇ, ਖੇਤੀਬਾੜੀ ਮੰਤਰੀ ਜਦੋਂ ਆਪਣੇ ਮੁੰਡੇ ਦੇ ਵਿਆਹ ਦੇ ਵਿੱਚ ਹੋਊਗਾ, ਸ਼ਾਇਦ ਮੈਨੂੰ ਲੱਗਦਾ ਵੀ ਆਊਗਾ ਨਹੀਂ।
ਵੇਖੋ ਜੀ, ਜਦੋਂ ਜਦੋਂ ਦੇਸ਼ ਦੇ ਵਿੱਚ ਕੋਈ ਆਫਤ ਆਵੇ, ਉਦੋਂ ਫਿਰ ਸਾਡੇ ਬੱਚਿਆਂ ਦੇ ਵਿਆਹਾਂ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੁੰਦੀ। ਸਾਡੇ ਉਹ ਮੰਤਰੀ ਸਾਹਿਬ, ਉਹਨਾਂ ਦੇ ਬੱਚੇ ਦੀ ਬਹੁਤੀ ਅਹਿਮੀਅਤ ਨਹੀਂ ਹੈ ਜਿੰਨੀ ਕਿ ਦੇਸ਼ ਦੇ ਵਿੱਚ ਕੋਈ ਕੋਈ ਡੈਪੂਟੇਸ਼ਨ ਆਣ ਕੇ ਗੱਲ ਕਰਨੀ ਚਾਹੁੰਦਾ ਤਾਂ ਪਹਿਲ ਉਹਨੂੰ ਦਿੱਤੀ ਜਾਣੀ ਚਾਹੀਦੀ ਹੈ। ਇਸ ਕਰਕੇ ਆਪਾਂ ਇਹੀ ਗੱਲ ਸਰਕਾਰ ਨੂੰ ਕਹਿਣੀ ਚਾਹੁੰਦੇ ਹਾਂ ਕਿ ਜੋ ਸਾਡੀ ਮੰਗ ਹੈ, ਜਿੰਨੀਆਂ ਵੀ ਮੰਗਾਂ ਆਪਾਂ ਇੱਥੇ ਲੈ ਕੇ ਧਰਨਾ ਲਗਾਇਆ, ਉਸ ਨੂੰ ਬਾਖੂਬੀ ਸੁਣਿਆ ਜਾਵੇ, ਸੁਣ ਕੇ ਤੇ ਉਹਦਾ ਸੌ ਪਰਸੈਂਟ ਹੱਲ ਕੱਢਿਆ ਜਾਵੇ।
ਉਮੀਦ ਹੈਗੀ ਆ ਕੱਲ ਦੀ ਮੀਟਿੰਗ 'ਚ ਹੱਲ ਹੋ ਸਕਦਾ ਕੋਈ?
ਵੇਖੋ ਜੀ, ਆਪਾਂ ਉਮੀਦ ਕਰਕੇ ਬੈਠੇ ਹਾਂ ਤੇ ਆਪਾਂ ਸਬਰ ਦੇ ਨਾਲ ਬੈਠੇ ਹਾਂ।
ਸਾਡਾ ਜੋ ਪ੍ਰੋਟੈਸਟ ਚੱਲ ਰਿਹਾ ਹੈ, ਇਹ ਆਪ ਦੇ ਸਾਹਮਣੇ ਹੀ ਹੈ, ਬੜੀ ਸ਼ਾਂਤਮਈ ਤਰੀਕੇ ਦੇ ਨਾਲ ਚੱਲ ਰਿਹਾ। ਜਿੰਨਾ ਵੀ ਲੰਬਾ ਚੱਲੇਗਾ ਅਸੀਂ ਚਲਾਵਾਂਗੇ। ਇਹ ਆਖਰਕਾਰ ਇਹਨਾਂ ਨੂੰ ਇਹ ਗੱਲ ਮੰਨਣੀ ਪਵੇਗੀ ਕਿ ਸਾ ਆਪਾਂ ਦੇਸ਼ ਗੁਲਾਮ ਕਰ ਰਹੇ ਹਾਂ ਖੁਦ। ਤੇ ਕਿਸਾਨ ਜਿਹੜੇ ਆ ਇਹ ਸੰਤਾਲੀ ਦੀ ਆਜ਼ਾਦੀ ਵਾਂਗੂ ਅੱਜ ਵੀ ਆਜ਼ਾਦੀ ਦੀ ਲੜਾਈ ਲੜ ਰਹੇ ਨੇ।
ਦੇਸ਼ ਆਜ਼ਾਦ ਹੋ ਗਿਆ, ਤੁਸੀਂ ਮੰਨਦੇ ਹੋ ਵੀ ਅਸੀਂ ਆਜ਼ਾਦ ਹਾਂ?
ਇਹ ਤੇ ਆਪ ਜੀ ਦੇ ਸਾਹਮਣੇ ਪੂਰੀ ਦੁਨੀਆ ਦੇਖ ਰਹੀ ਹੈ ਕਿ ਜਿਹੜੀ ਆਜ਼ਾਦੀ ਇਹਨਾਂ ਕਿਸਾਨਾਂ ਨੇ, ਇਹਦੇ ਵਰਗ ਨੇ ਲੜ ਕੇ ਲਈ ਸੀਗੀ, ਉਹ ਆਜ਼ਾਦੀ ਅੱਜ ਫੇਰ ਗੁਲਾਮੀ ਦੇ ਵਿੱਚ ਹੀ ਬਦਲੀ। ਆਪਾਂ ਤੇ ਗੁਲਾਮ ਆ, ਆਜ਼ਾਦ ਨਹੀਂ ਹੈ। ਜੇ ਆਜ਼ਾਦ ਹੁੰਦੇ ਤੇ ਆਪਾਂ ਨੂੰ ਆਪਣੇ ਦੇਸ਼ ਦੇ ਵਿੱਚ ਆ ਸਾਹਮਣੇ ਦੇਖੋ ਕਿ ਬੈਂਕਰ ਲਗਾ ਕਰਕੇ, ਮੋਰਚੇ ਲਗਾ ਕਰਕੇ ਰੋਕਿਆ ਜਾ ਰਿਹਾ। ਆਪਣੀ ਦਿੱਲੀ ਹੈ, ਸਾਡਾ ਦੇਸ਼ ਹੈ, ਆਪਾਂ ਉੱਥੇ ਜਾ ਨਹੀਂ ਸਕਦੇ। ਤੇ ਤੁਸੀਂ ਆਪ ਹੀ ਦੱਸੋ ਵੀ ਆਪਾਂ ਗੁਲਾਮ ਕਿ ਆਜ਼ਾਦ? ਅਸੀਂ ਗੁਲਾਮ ਆ, ਤੇ ਫਿਰ ਵੀ ਅਸੀਂ ਚਾਹੁੰਦੇ ਆ ਕਿ ਸਾਡਾ ਦੇਸ਼ ਗੁਲਾਮ ਨਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਭੱਜ ਜਾਣਗੇ ਛੱਡ ਕੇ ਪੂਰਾ ਸਿਸਟਮ, ਤੇ ਦੇਸ਼ ਨੂੰ ਫਿਰ ਆਜ਼ਾਦ ਆਪਾਂ ਹੀ ਕਰਾਉਣਾ ਹੈ। ਤੇ ਅਸੀਂ ਪਹਿਲਾਂ ਹੀ ਗੱਲਬਾਤ ਦੇ ਜ਼ਰੀਏ ਆਪਣੇ ਦੇਸ਼ ਨੂੰ ਸਟਰੋਂਗ ਕਰੀਏ। ਸੋ ਮੇਰੀ ਤੁਹਾਡੇ ਮੀਡੀਆ ਦੇ ਬਹੁਤ ਬਹੁਤ ਧੰਨਵਾਦ ਹੈ ਆਪ ਜੀ ਦਾ। ਮੀਡੀਆ ਥਰੂ ਪੂਰੇ ਦੇਸ਼ ਨੂੰ ਬੇਨਤੀ ਹੈ ਕਿ ਉੱਠੋ, ਜਾਗੋ ਤੇ ਆਪਣੇ ਦੇਸ਼ ਨੂੰ ਬਚਾਓ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਇਸ ਤਰੀਕੇ ਨਾਲ ਪ੍ਰੋਟੈਸਟ ਕਰਨੇ ਪੈ ਰਹੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਲਈ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, ਅੱਜ ਅੱਸੀਵੇਂ ਦਿਨ ਦੇ ਵਿੱਚ ਪਹੁੰਚ ਚੁੱਕੇ। ਬੀਤੇ ਕੱਲ੍ਹ ਖਨੌਰੀ ਬਾਰਡਰ ਤੇ ਬਲਦੇਵ ਸਿੰਘ ਸਿਰਸਾ ਵੀ ਜਿਹੜੇ ਨੇ ਉਹ ਬਿਮਾਰ ਹੋ ਗਏ, ਰਜਿੰਦਰਾ ਹਸਪਤਾਲ 'ਚ ਪਏ ਨੇ। ਇਹ ਸਭ ਕੁਝ ਦੇਖ ਕੇ ਫਿਰ ਵੀ ਜਿਹੜੇ ਨੇ ਹਾਕਮ ਨੇ, ਜਿਹੜੇ ਕੁਰਸੀਆਂ ਤੇ ਆਪਾਂ ਹੀ ਬਿਠਾਏ ਨੇ, ਉਹਨਾਂ ਨੂੰ ਕੁਝ ਅਹਿਸਾਸ ਨਹੀਂ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਵੀਰ ਜਗਤਾਰ ਸਿੰਘ ਹਰਚੋਵਾਲ ਜੀ ਨੇ ਦੱਸਿਆ ਵੀ ਅਸੀਂ ਗੁਲਾਮ ਆ, ਜਦੋਂ ਇਹ ਪੁਆਇੰਟ ਹੀ ਆ ਗਿਆ ਵੀ ਅਸੀਂ ਗੁਲਾਮ ਆ, ਤੇ ਫਿਰ ਜਿਹੜੇ ਹਾਕਮ ਨੇ ਜਰਵਾਣੇ ਇਸ ਟਾਈਮ ਕਹਿ ਲਈਏ, ਪਹਿਲਾਂ ਮੁਗਲ ਸ਼ਾਸਨ ਹੁੰਦਾ ਸੀਗਾ, ਆਮ ਲੋਕਾਂ ਨੂੰ ਜਿਹੜਾ ਦਬਾ ਕੇ ਦਬਾ ਕੇ ਤੇ ਰਾਜ ਕਰਦਾ ਸੀਗਾ, ਉਹੀ ਚੀਜ਼ ਅੱਜ ਫੇਰ ਦੁਹਰਾਈ ਜਾ ਰਹੀ ਆ। ਜੇ ਹਿੰਦੂਤਵ ਦੀ ਗੱਲ ਕਰ ਲਈਏ ਵੀ ਜੇ ਹਿੰਦੂ ਦਾ ਰਾਜ ਬਣਾਉਣਾ ਚਾਹੁੰਦੇ ਆ, ਆਮ ਹੀ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਆ, ਉਹਨਾਂ ਚੀਜ਼ਾਂ ਨੂੰ ਉੱਪਰ ਚੁੱਕਣ ਵਾਸਤੇ ਇਹ ਜਿਹੜੀ ਕਿਸਾਨੀ ਨੂੰ ਦਬਾਇਆ ਜਾਣ ਡਿਆ ਤੇ ਆਮ ਲੋਕਾਂ ਨੂੰ, ਜਿਹੜੇ ਸੰਘਰਸ਼ੀ ਲੋਕੀ, ਉਹਨਾਂ ਨੂੰ ਦਬਾਇਆ ਜਾਣ ਡਿਆ। ਜਿਹੜੇ ਆਪਣੀ ਸੋਚ ਨੂੰ ਆਜ਼ਾਦ ਰੱਖ ਕੇ ਜੀਣ ਵਾਲੇ ਲੋਕ ਨੇ, ਉਹ ਜਦੋਂ ਇਹ ਤਸ਼ੱਦਦ ਝੱਲਦੇ ਨੇ ਤੇ ਫਿਰ ਆਪਣੇ ਆਪ ਨੂੰ ਉਹ ਗੁਲਾਮ ਸਮਝਦੇ ਆ, ਕਿਉਂਕਿ ਕੋਈ ਵੀ ਜਿਹੜਾ ਸ਼ੇਰ, ਜੰਗਲ ਦਾ ਸ਼ੇਰ ਵਾ, ਉਹ ਗੁਲਾਮ ਨਹੀਂ ਹੁੰਦਾ। ਜੇ ਉਹਦੇ ਉੱਤੇ ਕੋਈ ਅਟੈਕ ਕਰਦਾ ਤੇ ਉੱਤੇ ਅਟੈਕ ਜਾਂ ਤਾਂ ਸ਼ਹੀਦ ਹੋ ਜਾਂਦਾ, ਮਰ ਜਾਂਦਾ, ਤੇ ਜਾਂ ਫਿਰ ਉਹ ਆਪਣੀ ਆਜ਼ਾਦੀ ਵਾਸਤੇ ਦੂਜੇ ਨੂੰ ਮਾਰ ਦਿੰਦਾ। ਇਹ ਜਿਹੜੇ ਲੋਕ ਇਸ ਟਾਈਮ ਇਹ ਆਪਣੀ ਆਜ਼ਾਦੀ ਵਾਸਤੇ ਇੱਕ ਵਾਰ ਸੰਤਾਲੀ ਤੋਂ ਪਹਿਲਾਂ, ਹਾਲਾਂਕਿ ਜਿਹੜਾ ਸਾਡਾ ਪੰਜਾਬ ਆ ਇਹ ਹਿੰਦੁਸਤਾਨ ਨਾਲੋਂ ਪਹਿਲਾਂ ਹੀ ਅਲੱਗ ਆ, ਸਾਡਾ ਰਾਜ ਅਲੱਗ ਸੀਗਾ। ਜੇ ਗੱਲ ਕਰੀਏ ਅੱਜ ਇਹਨਾਂ ਦੀ ਮਸਜਿਦਾਂ ਦੀ, ਜੇ ਦਿੱਲੀ ਵਿੱਚ ਇਹਨਾਂ ਨੇ ਕਿਹਾ ਵੀ ਉਹ ਪਹਿਲਾਂ ਮੰਦਿਰ ਸੀਗਾ, ਕੋਰਟ ਨੇ ਕਹਿ ਦਿੱਤਾ ਵੀ ਮੰਦਿਰ ਵਾ, ਉੱਥੇ ਮੰਦਿਰ ਸੀਗਾ ਪੁਰਾਣਾ, ਕੋਰਟ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਵੀ ਇੱਥੇ ਮੰਦਿਰ ਸੀ? ਕਿਉਂਕਿ ਉਹਨੇ ਕੋਈ ਸਾਇੰਸ ਤੇ ਹੈ ਹੀ ਨਹੀਂ ਵੀ ਜਿਹੜੀ ਉਹਨੇ ਖੋਜ ਕਰਤੀ ਜਾਂ ਉਹਨਾਂ ਨੇ ਬ੍ਰਹਮ ਵਿੱਦਿਆ ਹਾਸਲ ਕੀਤੀ ਜਾਂ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਉਹਨਾਂ ਨੂੰ ਕੋਰਟ ਨੇ ਕੋਰਟ ਨੇ ਦੱਸੀ ਵੀ ਇੱਥੇ ਮੰਦਿਰ ਸੀ। ਉੱਥੇ ਅੱਜ ਜਿਹੜੀਆਂ ਮਸਜਿਦਾਂ ਨੇ ਉਹਨਾਂ ਨੂੰ ਢਾਹ ਕਰਕੇ ਦੁਬਾਰਾ ਉੱਥੇ ਫੇਰ ਮੰਦਿਰ ਬਣਾਤਾ। ਜੇ ਉਹ ਗੱਲ ਕਰੀਏ ਤੇ ਸਾਨੂੰ ਤੇ ਪਤਾ ਵੀ ਅੱਜ ਤੋਂ ਸੌ ਸਾਲ, ਡੇਢ ਸੌ ਸਾਲ ਸਾਡਾ ਰਾਜ ਕਿੱਥੋਂ ਗਿਆ, ਸਾਡਾ ਪੰਜਾਬ ਦਾ ਰਾਜ।
ਯਾਨੀ ਕਿ ਹਰ ਪਾਸੇ ਤੋਂ ਜਿਹੜਾ ਆ ਦੇਸ਼ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼।
ਬਿਲਕੁਲ ਜੀ, ਬਿਲਕੁਲ। ਤੇ ਮੈਂ ਉਹੀ ਗੱਲ ਕਰਨਾ, ਜੇ ਮਸਜਿਦਾਂ ਬਣ ਸਕਦੀਆਂ ਪੰਜ ਸੌ ਸਾਲ ਪੁਰਾਣੀਆਂ, ਤਾਂ ਸਾਡਾ ਡੇਢ ਸੌ ਸਾਲ ਪਹਿਲਾਂ ਰਾਜਾ ਰਾਜ ਗਿਆ ਸਿੱਖ ਰਾਜ ਦਾ, ਤੇ ਸਾਡਾ ਫਿਰ ਰਾਜ ਦੇ ਦੇਣ।
ਪਰ ਇੱਕ ਪਾਸੇ ਤੁਸੀਂ ਇਹਨੂੰ ਇਹਦੇ ਵਿੱਚ ਲੋਕਾਂ ਨੂੰ ਵੀ ਕਸੂਰਵਾਰ ਮੰਨਦੇ ਹੋ, ਕਿਉਂਕਿ ਲੋਕ ਫੇਰ ਉਹਨਾਂ ਦੇ ਨਾਲ ਜੁੜ ਜਾਂਦੇ ਨੇ, ਲੋਕਾਂ ਨੂੰ ਕਿੰਨਾ ਕਸੂਰਵਾਰ ਮੰਨਦੇ ਹੋ?
ਦੇਖੋ, ਇੱਥੇ ਮੈਂ ਇੱਕ ਮੈਂ ਗੱਲ ਦੱਸਦਾ, ਇੱਥੇ ਲੋਕਾਂ ਨੂੰ ਕਸੂਰਵਾਰ ਅਸੀਂ ਨਹੀਂ ਠਹਿਰਾਵਾਂਗੇ, ਲੇਕਿਨ ਫਿਫਟੀ ਫਿਫਟੀ ਚਾਂਸ ਫੇਰ ਵੀ ਹੈਗੇ ਆ। ਲੇਕਿਨ ਜਿਹੜੀ ਆ ਮਸ਼ੀਨ ਆ, ਜਦੋਂ ਇਲੈਕਸ਼ਨ ਹੁੰਦੀ ਆ, ਇਹ ਮਸ਼ੀਨਾਂ ਨੇ, ਇਹ ਸਾਰਾ ਦਾ ਸਾਰਾ ਕਰਿਆ ਕਰਾਇਆ ਮਸ਼ੀਨਾਂ ਦਾ ਆ। ਕੋਈ ਵੀ ਇਹਨਾਂ ਨੂੰ ਵੋਟ ਪਾ ਕੇ ਰਾਜੀ ਨਹੀਂ ਆ। ਉਹ ਇੱਕ ਦੋ ਪਰਸੈਂਟ ਹੈਗੇ ਨੇ, ਇਹ ਨਹੀਂ ਵੀ ਨਹੀਂ ਆ ਵੀ ਹਰ ਕੋਈ ਇੱਧਰ ਨਹੀਂ ਹੁੰਦਾ, ਉਹਨਾਂ ਦੇ ਨਾਲ ਹੀ ਵੀ ਹੈਗੇ। ਲੇਕਿਨ ਜਿਹੜੀ ਮਸ਼ੀਨ ਆ ਇਹ ਨਿਕਲ ਜਾਏ, ਬੈਲਟ ਪੇਪਰ ਤੇ ਵੋਟ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਕੀ ਕੀ ਮੰਨ ਕੀ ਮੰਨਦੇ ਹੋ ਕਿ ਜਿਵੇਂ ਹਰਿਆਣਾ ਦੇ ਵਿੱਚ ਬੀਜੇਪੀ ਆ ਗਈ, ਹਾਲਾਂਕਿ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਆ ਗਈ, ਉਦੋਂ ਵੀ ਪ੍ਰੋਟੈਸਟ ਚੱਲ ਰਿਹਾ, ਹੁਣ ਤੱਕ ਚੱਲ ਰਿਹਾ ਹੈ।
ਮੋਦੀ ਸਰਕਾਰ ਈਵੀਐਮ ਦੀ।
ਕੀ ਮੰਨਦੇ ਹੋ ਇਹਦਾ ਕਿ ਬੀਜੇਪੀ ਫੇਰ ਵੀ ਜਿੱਤ ਰਹੀ ਹੈ ਇੰਨਾ ਵਿਰੋਧ ਹੋਣ ਦੇ ਬਾਵਜੂਦ?
ਵੇਖੋ ਜੀ, ਹਰ ਵੋਟਰ ਜਾਣਦਾ ਹੈ ਜਿਹੜਾ ਹਰਿਆਣੇ ਦਾ ਨਤੀਜਾ ਆਇਆ ਇਲੈਕਸ਼ਨ ਦਾ, ਉਸ ਨਤੀਜੇ ਦੇ ਵਿੱਚ ਬਾਰਾਂ ਵਜੇ ਤੱਕ ਮਤਲਬ ਇੱਕ ਪਾਰਟੀ ਜਿੱਤ ਰਹੀ ਸੀਗੀ, ਅੱਧੇ ਘੰਟੇ ਵਿੱਚ ਨਤੀਜਾ ਐਲਾਨਿਆ ਜਾਂਦਾ ਹੈ। ਇੱਥੋਂ ਕੀ ਸਮਝਦੇ ਹਾਂ, ਬਹੁਤ ਲੋਕਾਂ ਦੀ ਆਵਾਜ਼ ਹੈ ਕਿ ਅਸੀਂ ਵੋਟ ਹੀ ਨਹੀਂ ਪਾਈ। ਮਹਾਰਾਸ਼ਟਰ ਦੇ ਵਿੱਚ ਇੱਕ ਪਿੰਡ ਹੈ, ਉਹ ਬੋਲਦਾ ਵੀ ਅਸੀਂ ਪੂਰੀ ਵੋਟ ਨਹੀਂ ਪਾਈ। ਇਹ ਹੈਗੀ ਆ ਮੋਦੀ ਸਰਕਾਰ ਈਵੀਐਮ ਦੀ। ਮੈਂ ਤੇ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦਾ ਕਿ ਈਵੀਐਮ ਤੇ ਬਹੁਤ ਜ਼ਿਆਦਾ ਨਿਗਰਾਨੀ ਕਰਕੇ ਉਹਦਾ ਟੈਸਟ ਕੀਤਾ ਜਾਵੇ, ਹਰ ਭਾਰਤੀ ਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ ਤੇ ਜਾਣਕਾਰੀ ਦੇ ਕਰਕੇ ਤੇ ਉਹਨਾਂ ਦਾ ਜਿਹੜਾ ਵਲਵਲਾ ਵਾ, ਜਿਹੜਾ ਅਸੀਂ ਬੋਲਦੇ ਹਾਂ ਕਿ ਈਵੀਐਮ ਤੋਂ ਬਣੀ ਹੈ, ਤੇ ਈਵੀਐਮ ਬੰਦ ਕੀਤੀ ਜਾਵੇ, ਬੈਲਟ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ। ਤੇ ਜੇ ਇੱਕ ਕਿੰਨੀਆਂ ਸੀਟਾਂ ਲੈ ਜਾਊਗਾ ਮੋਦੀ ਸਾਹਿਬ, ਉਹ ਤੁਹਾਡੇ ਸਾਹਮਣੇ ਹੋਵੇਗਾ। ਇਹ ਸਾਰਾ ਝੂਠ ਹੈ। ਇਹ ਬੀਜੇਪੀ ਸਰਕਾਰ ਦੇਸ਼ ਵਾਸਤੇ ਸਰਕਾਰ ਨਹੀਂ ਕਰ ਰਹੀ।
ਪੰਜਾਬ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਆ ਗਈ, ਹਰਿਆਣਾ 'ਚ ਬੀਜੇਪੀ ਸਰਕਾਰ ਆ ਗਈ, ਕਹਿੰਦੇ ਹੁਣ ਸਾਡੀਆਂ ਤਿਆਰੀਆਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਸਰਕਾਰ ਬਣਾਉਣ ਦੀ।
ਵੇਖੋ ਜੀ, ਗੱਲ ਇਦਾਂ ਹੈ, ਪੰਜਾਬ ਦੇ ਵਿੱਚ ਆਪ ਜੀ ਨੂੰ ਪਤਾ ਹੀ ਹੈ, ਮੀਡੀਆ ਪੂਰਾ ਪੰਜਾਬ ਨੂੰ ਜਾਣਦਾ। ਪੰਜਾਬ ਦੇ ਵਿੱਚ ਇੱਕ ਨਾ ਬੀਜੇਪੀ ਦੀ ਕਦੀ ਸੀਟ ਆਈ ਹੈ, ਜੇ ਆਈ ਸੀ ਤੇ ਅਕਾਲੀ ਦਲ ਬਾਦਲ ਬਣਿਆ ਜਿਹੜਾ ਆਪਣਾ, ਉਹਦਾ ਕੋਈ ਪੰਜਾਬ ਦੇ ਨਾਲ ਸਰੋਕਾਰ ਨਹੀਂ ਹੈ। ਉਹ ਬਾਦਲ ਲਾਣਾ ਇੱਕ ਵੱਖਰਾ ਸੀ, ਉਹ ਇਹਨਾਂ ਦੇ ਨਾਲ ਰਲ ਕੇ ਉਹਨਾਂ ਨੇ ਸਰਕਾਰ ਬਣਾਈ ਤੇ ਸੀਟ ਉਦੋਂ ਵੀ ਬੀਜੇਪੀ ਦੀ ਨਹੀਂ ਆਈ ਸੀ। ਹੁਣ ਤੇ ਉਹ ਵਰਕਾ ਹੀ ਪਾੜ ਦੇਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਇੱਕ ਵੀ ਸੀਟ ਪੰਜਾਬ 'ਚੋਂ ਮਿਲ ਜੇ, ਨਹੀਂ ਬਣ ਸਕਦੀ ਸਰਕਾਰ ਪੰਜਾਬ।
ਜੀ ਬਿਲਕੁਲ, ਤਾਂ ਕੱਲ੍ਹ ਦੀ ਜਿਹੜੀ ਆ ਮੀਟਿੰਗ ਆ, ਬਹੁਤ ਅਹਿਮ ਮੀਟਿੰਗ ਹੋਣ ਵਾਲੀ ਆ, ਕਿਉਂਕਿ ਕੇਂਦਰ ਦੇ ਨਾਲ ਮੀਟਿੰਗ ਹੈ ਚੌਦਾਂ ਫਰਵਰੀ। ਹਾਲਾਂਕਿ ਵੈਲੈਂਟਾਈਨਸ ਡੇ ਵਾਲਾ ਦਿਨ ਆ, ਪਰ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਆਖਰ ਕਿਸਾਨਾਂ ਦੇ ਕੇਂਦਰ ਦੇ ਨਾਲ ਦਿਲ ਜੁੜਦੇ ਨੇ ਜਾਂ ਫਿਰ ਕਿਸਾਨਾਂ ਨੂੰ ਫਿਰ ਤੋਂ ਨਿਰਾਸ਼ਾ ਦਾ ਸਾਹਮਣਾ ਕਰਨਾ ਪਵੇਗਾ, ਜਾਂ ਫਿਰ ਇਹ ਤਾਰੀਖ ਪੇ ਤਾਰੀਖ ਪਹਿਲਾਂ ਦੇ ਵਾਂਗ ਸਿਲਸਿਲਾ ਸ਼ੁਰੂ ਹੋਵੇਗਾ। ਇੰਤਜ਼ਾਰ ਕੱਲ੍ਹ ਤੱਕ ਦਾ ਕਰਨਾ ਪਵੇਗਾ।